ਮਹਿਕਪ੍ਰੀਤ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜਿਸ ਦਾ ਮਾਮਲਾ ਇਸ ਵੇਲੇ ਸੋਸ਼ਲ ਮੀਡੀਆ ਉੱਤੇ ਕਾਫੀ ਚਰਚਾ ਦੇ ਵਿੱਚ ਹੈ। ਕਾਰਨ ਤੁਹਾਨੂੰ ਪਤਾ ਹੀ ਹੈ, ਉਸ ਨੂੰ ਡਿਪਰੈਸ਼ਨ ਦੇ ਸਮੇਂ ਪੰਜਾਬੀ ਵਲੌਗਰ ਅਤੇ ਉਸ ਦੇ ਪਰਿਵਾਰ ਨੇ ਇਕੱਲੀ ਨੂੰ ਛੱਡ ਦਿੱਤਾ ਅਤੇ ਉਸ ਨੂੰ ਪੰਜਾਬ ਇਲਾਜ ਕਰਵਾਉਣ ਲਈ ਭੇਜ ਦਿੱਤਾ। ਇਹ ਗੱਲ ਸੁਣ ਕੇ ਲੋਕ ਗੁੱਸੇ ਵਿੱਚ ਆਏ ਕਿ ਉਸ ਦਾ ਪਤੀ ਰਵੀ ਅਤੇ ਸਹੁਰਾ ਪਰਿਵਾਰ ਮਹਿਕ ਦੇ ਨਾਲ ਇੰਨੀ ਵੱਡੀ ਮੁਸ਼ਕਲ ਵਿੱਚ ਖੜ੍ਹੇ ਕਿਉਂ ਨਹੀਂ ਹੋਏ। ਉਸ ਤੋਂ ਬਾਅਦ ਹੁਣ ਮਹਿਕ ਨੇ ਇੱਕ ਇਸ਼ਾਰੇ ਵਿੱਚ ਸਭ ਗੱਲਾਂ ਕਲੀਅਰ ਕਰ ਦਿੱਤੀਆਂ ਹਨ। ਹਾਲ ਹੀ ਦੇ ਵਿੱਚ ਉਸ ਨੇ ਨਵਾਂ ਵਲੌਗ ਸਾਂਝਾ ਕੀਤਾ, ਜਿੱਥੇ ਉਸ ਦੀ ਭੂਆ ਜੀ ਉਸ ਦਾ ਹਾਲ ਚਾਲ ਪੁੱਛਣ ਲਈ ਆਏ ਸਨ। ਉਹ ਭੂਆ ਜੀ ਨਾਲ ਆਪਣੀ ਸਿਹਤ ਬਾਰੇ ਗੱਲ ਕਰਦਿਆਂ ਭਾਵੁਕ ਹੋ ਗਈ। ਮਹਿਕ ਨੇ ਦੱਸਿਆ ਕਿ ਉਸ ਦੀ ਤਬੀਅਤ ਅਜੇ ਵੀ ਪੂਰੀ ਠੀਕ ਨਹੀਂ ਹੈ, ਦਿਲ ਦੀ ਧੜਕਣ ਥੋੜ੍ਹੀ ਜਿਹੀ ਹਰਕਤ ਨਾਲ ਹੀ ਤੇਜ਼ ਹੋ ਜਾਂਦੀ ਹੈ। ਉਸ ਨੇ ਕਿਹਾ ਕਿ ਉਹ ਜਲਦੀ ਹੀ ਕਨੇਡਾ ਵਾਪਸ ਜਾਣ ਵਾਲੀ ਹੈ। ਇਸ ਤੋਂ ਇਹ ਸਾਫ਼ ਹੋ ਗਿਆ ਕਿ ਪੰਜਾਬੀ ਵਲੌਗਰ ਦੇ ਪਰਿਵਾਰ ਨਾਲ ਉਸ ਦੇ ਗਿਲੇ ਸ਼ਿਕਵੇ ਹੁਣ ਮੁੱਕ ਗਏ ਹਨ ਅਤੇ ਉਹ ਆਪਣੇ ਘਰ ਵਾਪਸੀ ਲਈ ਤਿਆਰ ਹੈ। ਇਸ ਦੇ ਨਾਲ ਉਸ ਨੇ ਕਿਹਾ ਕਿ ਉਸ ਦੀ ਰਵਾਨਗੀ ਵਿੱਚ ਕੁਝ ਹੀ ਦਿਨ ਬਾਕੀ ਹਨ, ਉਹ ਇਲਾਜ ਕਰਵਾ ਰਹੀ ਹੈ ਤਾਂ ਜੋ ਕਨੇਡਾ ਪਹੁੰਚ ਕੇ ਮੁੜ ਅਜਿਹੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਸ ਨੇ ਇਹ ਵੀ ਭਰੋਸਾ ਦਿੱਤਾ ਕਿ ਉਹ ਲੋਕਾਂ ਦੇ ਸਾਰੇ ਸਵਾਲਾਂ ਦੇ ਜਵਾਬ ਦੇਵੇਗੀ ਅਤੇ ਬੈਠ ਕੇ ਹਰ ਗੱਲ ਨੂੰ ਸਾਫ਼ ਕਰੇਗੀ। ਦੂਜੇ ਪਾਸੇ ਲੋਕਾਂ ਵੱਲੋਂ ਕੀਤੇ ਗਏ ਕਮੈਂਟ ਹੈਰਾਨ ਕਰਨ ਵਾਲੇ ਹਨ ਤੇ ਲੋਕਾਂ ਨੇ ਸ਼ਰੇਆਮ ਮਹਿਕ ਦੇ ਖਿਲਾਫ ਭੜਾਸ ਕੱਢਣੀ ਸ਼ੁਰੂ ਕਰ ਦਿੱਤੀ। ਲੋਕ ਲਿਖਦੇ ਹਨ ਕਿ ਬਿਮਾਰੀ ਦਾ ਬਹਾਨਾ ਬਣਾ ਕੇ ਚੈਨਲ ਚਲਾਉਣਾ ਸੀ, ਹੁਣ ਉੱਡ ਚੱਲੀ ਕਨੇਡਾ, ਉੱਥੇ ਜਾ ਕੇ ਹੁਣ ਕੁੱਤੇ ਵਾਂਗ ਫਿਰੂਗੀ ਤੇ ਵਲੌਗਿੰਗ ਕਰੂਗੀ। ਜੇ ਸਭ ਕੁਝ ਇਹਨਾਂ ਨੇ ਦੱਸ ਦਿੱਤਾ ਤਾਂ ਐਪੀਸੋਡ ਕਿੱਦਾਂ ਬਣਨਗੇ? ਘੱਟੋ ਘੱਟ ਸੌ ਐਪੀਸੋਡਾਂ ਤੱਕ ਨਹੀਂ ਗੱਲ ਖੁੱਲ੍ਹ ਕੇ ਦੱਸਣੀ, ਲੋਕਾਂ ਨੂੰ ਪੂਰਾ ਬੇਵਕੂਫ ਬਣਾਉਣਾ। ਕਿਉਂ ਸਸਪੈਂਸ ਕ੍ਰੀਏਟ ਕਰ ਰਹੀ? ਲੋਕੀ ਪਾਗਲ ਨੇ ਜੋ ਪੁੱਛ ਰਹੇ ਨੇ, ਜਾਂ ਵਿਊਜ਼ ਦਾ ਚੱਕਰ ਕੋਈ ਬੇਵਕੂਫ। ਇਸ ਦਾ ਡਰਾਮਾ ਸਮਝ ਨਹੀਂ ਆਉਂਦਾ। ਬਾਕੀ ਦੋਸਤੋ, ਤੁਸੀਂ ਮਹਿਕ ਦੇ ਇਸ ਪੂਰੇ ਮਾਮਲੇ ਦੇ ਬਾਰੇ ਕੀ ਸੋਚਦੇ ਹੋ? ਸਾਨੂੰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।